ਤੁਸੀਂ ਕੌਲੀ ਚੱਟ ਲੋਕ ਹੋ। ਮੈਂ ਗੱਲ ਵੱਡੀ ਕਹਿਣ ਲੱਗਿਆ, ਮੇਰਾ ਖਿਆਲ ਹੋ ਸਕਦਾ ਕੋਈ ਇਹਦੇ ਤੇ ਵੀ ਐਕਸ਼ਨ ਵੀ ਹੋ ਜੇ। ਪੰਜਾਬ ਦੀ ਪੁਲਿਸ, ਠੀਕ ਹੈ, ਤੁਸੀਂ ਕਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ। ਮੈਂ ਇੱਥੇ ਇਹ ਗੱਲ ਕਹਿਣੀ ਚਾਹੂੰਗਾ ਕਿ ਜਿਹੜਾ ਪੰਜਾਬ ਹੈ ਨਾ, ਪੰਜਾਬ ਅਫੀਮ ਭੁੱਕੀ ਡੋਡੇ, ਜਿੱਥੋਂ ਤੱਕ ਇੱਕ ਬੜੀ ਹਵਾ ਚੱਲੀ ਹੈ ਕਿ ਸਾਡੀ ਖੇਤੀ ਹੋਣੀ ਚਾਹੀਦੀ ਹੈ। ਇਹ ਗੱਲ ਕਹਿਣ 'ਚ ਮੈਨੂੰ ਕੋਈ ਹਿਚਕਚਾਹਟ ਨਹੀਂ, ਭਾਵੇਂ ਉਹ ਬਿਕਰਮਜੀਤ ਸਿੰਘ ਮਜੀਠੀਆ ਹੋਵੇ, ਭਾਵੇਂ ਕੈਪਟਨ ਅਮਰਿੰਦਰ ਸਿੰਘ ਹੋਵੇ, ਭਾਵੇਂ ਸੁਖਬੀਰ ਸਿੰਘ ਬਾਦਲ ਹੋਵੇ, ਭਾਵੇਂ ਮੁੱਖ ਮੰਤਰੀ ਭਗਵੰਤ ਮਾਨ ਹੋਵੇ।
ਭਾਜੀ, ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਕੈਂਪੇਨਿੰਗ ਚੱਲ ਰਹੀ ਹੈ ਸਰਕਾਰ ਵੱਲੋਂ, ਤੁਹਾਨੂੰ ਲੱਗਦਾ ਕਿ ਠੱਲ ਪੈ ਸਕਦੀ ਹੈ ਨਸ਼ਿਆਂ ਨੂੰ? ਕਿਉਂਕਿ ਬੜੇ ਲੰਮੇ ਟਾਈਮ ਤੋਂ ਆਪਾਂ ਦੇਖਦੇ ਆ ਰਹੇ ਹਾਂ ਕਿ ਪੰਜਾਬ ਦੇ ਵਿੱਚ ਹਰ ਸਰਕਾਰ ਨੇ ਵਾਅਦਾ ਕੀਤਾ ਕਿ ਨਸ਼ੇ ਜਿਹੜੇ ਖਤਮ ਕਰ ਦਾਂਗੇ, ਖਤਮ ਕਰ ਦਾਂਗੇ, ਤੇ ਹੁਣ ਇਹ ਸਰਕਾਰ ਬਹੁਤ ਸਾਰੀ ਗ੍ਰਿਫਤਾਰੀਆਂ ਵੀ ਕਰ ਰਹੀ ਹੈ, ਹਾਲਾਂਕਿ ਘਰ ਵੀ ਢਾਹ ਰਹੀ ਹੈ ਬਹੁਤ ਲੋਕਾਂ ਦੇ। ਤੇ ਤੁਹਾਨੂੰ ਲੱਗਦਾ ਨਸ਼ਿਆਂ ਵਾਲਾ ਸਿਲਸਿਲਾ ਜਿਹੜਾ ਖਤਮ ਹੋ ਸਕਦਾ?
ਜਿਹੜਾ ਨਸ਼ਾ ਹੈ, ਮੈਂ ਇੱਕ ਆਪਣੀ ਕੈਸਟ ਦਾ ਟਾਈਟਲ ਰੱਖਿਆ ਸੀ ਰੈੱਡ ਲਾਈਟ ਤੇ ਮੈਨੂੰ ਬਹੁਤ ਲੋਕਾਂ ਨੇ ਪੁੱਛਿਆ ਰੈੱਡ ਲਾਈਟ ਕਿਹੜੀ ਹੈ, ਜਿਹੜੀ ਚੌਕ ਤੇ ਜਗਦੀ ਹੈ?
ਜੀ,
ਮੈਂ ਕਿਹਾ ਨਹੀਂ।
ਹੂੰ।
ਕਹਿੰਦੇ ਜਿਹੜੀ ਗੱਡੀ ਦੇ ਉੱਤੇ ਜਗਦੀ ਹੈ? ਮੈਂ ਕਿਹਾ ਨਹੀਂ। ਕਹਿੰਦੇ ਫਿਰ ਰੈੱਡ ਲਾਈਟ ਹੈ ਕਿਹੜੀ ਹੈ? ਤੇ ਉਹ ਰੈੱਡ ਲਾਈਟ ਇਹ ਸੀ ਕਿ ਪਹਿਲਾਂ ਨਸਵਾਰ ਆਈ ਫੀਮ ਡੋਡੇ ਫੇਰ ਭੁੱਕੀ, ਚੱਲਦੇ ਸੀ ਦੌਰ ਇੱਥੇ ਪਹਿਲਾਂ ਹੀ ਸ਼ਰਾਬ ਦੇ, ਚਰਸ ਹੈਰੋਇਨ ਸਮੈਕ ਤੇ ਕੋਕੀਨ ਗਾਂਜਾ, ਜਕੜੇ ਗਏ ਨਸ਼ਿਆਂ 'ਚ ਗੱਭਰੂ ਪੰਜਾਬ ਦੇ। ਆ ਕੁੜੀਆਂ ਵੀ ਖਾਣ ਪੀਣ ਫੈਂਸੀਆਂ ਤੇ ਕੈਪਸੂਲ, ਫੇਰ ਕਿਤੇ ਕੱਢਣ ਸਵਾਲ ਇਹ ਹਿਸਾਬ ਦੇ, ਅੱਧ ਨੰਗੇ ਕੱਪੜੇ ਪਾ ਪੱਬ ਤੇ ਕਲੱਬ ਭਰੇ, ਸ਼ਰੇਆਮ ਲਾਉਂਦੀਆਂ ਸਟਾਲ ਨੇ ਸ਼ਬਾਬ ਦੇ। ਓਏ ਰੈੱਡ ਲਾਈਟ ਏਰੀਆ ਨਾ ਬਣ ਜੇ ਪੰਜਾਬ ਸਾਰਾ, ਹੋਣ ਨਾ ਕਤਲ ਜੀ ਸ਼ਹੀਦਾਂ ਦੇ ਖੁਆਬ ਦੇ। ਅੱਧ ਖਿੜੇ ਫੁੱਲ ਜਦੋਂ ਤਲੀ ਤੇ ਮਰੋੜ ਦਈਏ, ਤੇ ਕਿੱਥੋਂ ਖਾਬ ਲੈਣਾ ਬਿੱਟੂ ਖਿੜੇ ਹੋਏ ਗੁਲਾਬ ਦੇ, ਕਿੱਥੋਂ ਖਾਬ ਲੈਣਾ ਬਿੱਟੂ ਖਿੜੇ ਹੋਏ ਗੁਲਾਬ ਦੇ।
ਖਿੜੇ ਹੋਏ ਗੁਲਾਬ ਜੀ।
ਇਹ ਨਸ਼ਿਆਂ ਦੇ ਵਿਰੁੱਧ ਹਰ ਬੰਦੇ ਦਾ ਇੱਕ ਫਰਜ਼ ਬਣਦਾ ਹੈ। ਜਿੱਥੇ ਮੈਂ ਇੱਕ ਗੀਤਕਾਰ ਹਾਂ, ਮੈਂ ਗਾਇਕ ਹਾਂ, ਜਿੱਥੇ ਸਾਨੂੰ ਗੀਤ ਉਵੇਂ ਦੇ ਲਿਖਣੇ ਚਾਹੀਦੇ ਆ, ਗਾਉਣੇ ਚਾਹੀਦੇ ਆ, ਉਸੇ ਤਰ੍ਹਾਂ ਹਰ ਇਨਸਾਨ ਦਾ, ਹਰ ਬੰਦੇ ਦਾ, ਹਰ ਨਾਗਰਿਕ ਦਾ ਫਰਜ਼ ਹੈ। ਤਾਂ ਇਹ ਇਹ ਜਿਹੜੀਆਂ ਇਹਨਾਂ ਨੂੰ ਮੈਂ ਬਹੁਤ ਬਲਾਮਦਾਂ ਕਹੂੰਗਾ ਕਿ ਜਿਹੜੀਆਂ ਸਾਨੂੰ ਮਨੁੱਖ ਨੂੰ ਚਿੰਬੜੀਆਂ ਹੋਈਆਂ ਨੇ, ਇਹ ਤਾਂ ਲਹਿ ਸਕਦੀਆਂ ਨੇ ਸੱਤੀ ਵੀਰ। ਹਾਂ, ਸਰਕਾਰ ਕਿਹੜੀ ਹੈ ਜਿਹਨੇ ਉਪਰਾਲਾ ਨਹੀਂ ਕੀਤਾ ਨਸ਼ੇ ਬੰਦ ਕਰਨ ਲਈ? ਕਿਹੜੀ ਸਰਕਾਰ ਹੈ ਜਿਹਨੇ ਨਸ਼ੇ ਵੇਚੇ ਨਹੀਂ ਜਾਂ ਵਿਕਾਏ ਨਹੀਂ? ਮੈਂ ਗੱਲ ਵੱਡੀ ਕਹਿ ਰਿਹਾ।
ਹੂੰ, ਬਿਲਕੁਲ।
ਕਿਹੜੀ ਸਰਕਾਰ ਹੈ? ਕੋਈ ਨਜ਼ਰ ਆਉਂਦਾ ਤੁਹਾਨੂੰ?
ਤੁਸੀਂ ਤਾਂ ਸਾਰੇ ਦੌਰ ਦੇਖੇ ਆ ਭਾਜੀ, ਬਿਲਕੁਲ ਨੇੜਿਓਂ ਦੇਖੇ ਆ।
ਕੋਈ ਨਸ਼ਾ ਨਹੀਂ ਸੱਤੀ ਵੀਰ ਜੀ, ਕੋਈ ਨਸ਼ਾ ਨਹੀਂ ਜਿਹੜਾ ਸਰਕਾਰਾਂ ਦੀ ਸ਼ਹਿ ਤੋਂ ਬਿਨਾਂ ਵਿਕ ਸਕੇ।
ਹੂੰ।
ਪੱਤਾ ਨਹੀਂ ਹਿੱਲ ਸਕਦਾ ਪੱਤਾ। ਸਾਡੇ ਗਾਇਕਾਂ ਨੇ ਬੜੇ ਗੀਤ ਗਾਏ ਆ, ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ।
ਤਾਂ ਹੀ ਤਾਂ ਸ਼ਰੇਆਮ ਵਿਕਦਾ ਜੀ।
ਬੜਾ ਕੁਝ ਹੋਇਆ, ਬੜਾ ਕੁਝ ਆਇਆ ਮਾਰਕੀਟ 'ਚ। ਠੀਕ ਹੈ, ਤੁਸੀਂ ਕਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ। ਮੈਂ ਇੱਥੇ ਇਹ ਗੱਲ ਕਹਿਣੀ ਚਾਹੂੰਗਾ ਕਿ ਜਿਹੜਾ ਪੰਜਾਬ ਹੈ ਨਾ, ਪੰਜਾਬ ਪੰਜਾਬੀ ਤੇ ਪੰਜਾਬੀਅਤ, ਪੰਜਾਬ ਗੁਰੂਆਂ, ਪੀਰਾਂ, ਵਲੀ ਫਕੀਰਾਂ, ਰਿਸ਼ੀਆਂ, ਮੁਨੀਆਂ, ਸੰਤਾਂ, ਭਗਤਾਂ, ਸ਼ਹੀਦਾਂ, ਮੁਰੀਦਾਂ, ਯੋਧਿਆਂ, ਦਾਨੀਆਂ ਤੇ ਮਿਹਨਤਕਸ਼ ਲੋਕਾਂ ਦੀ ਧਰਤੀ ਹੈ।
ਜੀ।
ਇੱਥੇ ਇਹਨੂੰ ਉਜਾੜਨ ਵਾਸਤੇ ਬੜੇ ਲੋਕਾਂ ਨੇ ਤਨ, ਬੜੇ ਲੋਕਾਂ ਨੇ ਆਪਣਾ ਜ਼ੋਰ ਲਾਇਆ, ਪਰ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਕਿਉਂਕਿ ਬੜੇ ਤਰੀਕੇ ਅਪਣਾਏ ਗਏ ਪੰਜਾਬ ਨੂੰ ਖਤਮ ਕਰਨ ਲਈ, ਕਈ ਪੀੜ੍ਹੀਆਂ ਖਤਮ ਹੋਈਆਂ ਸਾਡੀਆਂ। ਇਹ ਵੀ ਇੱਕ ਉਸ ਤਰੀਕੇ ਦੇ ਵਿੱਚੋਂ ਚੱਲ ਰਿਹਾ ਕਿ ਸਾਡੇ ਪੰਜਾਬ ਨੂੰ ਇਕੱਲੇ ਨਸ਼ੇ ਨਾਲ ਖਤਮ ਨਹੀਂ ਕੀਤਾ ਜਾ ਰਿਹਾ, ਸਾਡੇ ਪੰਜਾਬ ਨੂੰ ਕਿਹੜੇ ਕਿਹੜੇ ਤਰੀਕੇ, ਕਿਹੜੇ ਕਿਹੜੇ ਨਸ਼ੇ ਦਿੱਤੇ ਜਾ ਰਹੇ ਆ। ਕਿਸੇ ਦਾ ਨਾਂ ਨਸ਼ੇ ਦਾ ਚਿੱਟਾ, ਕਿਸੇ ਦਾ ਕਾਲਾ, ਕੋਈ ਕੋਈ ਰੰਗਾਂ ਤੇ ਨਸ਼ੇ ਆ ਗਏ।
ਬਿਲਕੁਲ।
ਮੈਂ ਕਹਿੰਦਾ ਪੰਜਾਬ ਦੀ ਜਿਹੜੀ ਅਗਲੀ ਸਾਡੀ ਪੀੜ੍ਹੀ ਹੈ, ਉਹ ਨਸ਼ਿਆਂ ਨਾਲ ਇਕੱਲੀ ਉਹਨਾਂ ਨੇ ਆਪਣੀ ਜਵਾਨੀ ਬਰਬਾਦ ਨਹੀਂ ਕੀਤੀ, ਉਹਨਾਂ ਨੂੰ ਨਪੁੰਸਕ ਕਰ ਦਿੱਤਾ ਗਿਆ, ਨਪੁੰਸਕ ਕਰ ਦਿੱਤਾ ਗਿਆ,
ਕਰ ਦਿੱਤਾ ਗਿਆ, ਬਿਲਕੁਲ। ਜਿਹੜੀ ਰਹਿੰਦੀ ਆ ਉਹਨੂੰ ਕਰ ਦੇਣਾ।
ਉਹ ਕਰ ਦੇਣਗੇ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਆਵਾਮ ਨੂੰ, ਸਾਰੀ ਸਾਡੀ ਪਬਲਿਕ ਨੂੰ, ਸਾਡੇ ਪੰਜਾਬੀਆਂ ਨੂੰ, ਸਾਡੇ ਬੀਬੀਆਂ ਭੈਣਾਂ ਨੂੰ, ਵੀਰਾਂ ਨੂੰ, ਸਭ ਨੂੰ, ਬੱਚੇ ਤੋਂ ਲੈ ਕੇ ਹਰ ਅੱਗੇ ਮੇਰੀ ਬੇਨਤੀ ਹੈ, ਸਾਰੇ ਜ਼ੋਰ ਲਾਈਏ ਤਾਂ ਖਤਮ ਹੋ ਸਕਦਾ।
ਜੀ।
ਇਹ ਸਭ ਤੋਂ ਵੱਡੀ ਬਲਾਮਤ ਹੈ। ਨਸ਼ੇ ਕਈ ਤਰ੍ਹਾਂ ਦੇ ਨੇ ਸੱਤੀ ਵੀਰ।
ਹੂੰ।
ਨਸ਼ੇ ਲੋਕ ਪਹਿਲਾਂ ਸੀ ਘਰ ਦੀ ਕੱਢ ਕੇ ਸ਼ਰਾਬ ਪੀ ਲੈਂਦੇ ਸੀ, ਮਾੜੀ ਸੀ, ਮੈਂ ਉਹਨੂੰ ਚੰਗੀ ਨਹੀਂ ਕਹੂੰਗਾ।
ਬਿਲਕੁਲ।
ਇਹਨਾਂ ਸਰਕਾਰਾਂ ਨੇ ਉਹਦੇ ਤੇ ਸਕੰਜਾ ਕੱਸਿਆ ਤੇ ਆਪਣੀ ਜਿਹੜੀ ਇਨਕਮ ਵਧਾਉਣ ਲਈ ਥਾਂ ਥਾਂ ਤੇ ਠੇਕੇ ਖੋਲ੍ਹ ਦਿੱਤੇ ਆ।
ਹੂੰ।
ਕੀ ਪੰਜਾਬ ਦੇ ਵਿੱਚ ਕਿਸੇ ਠੇਕੇ ਦਾ ਕੋਈ ਟਾਈਮ ਟੇਬਲ ਹੈ?
ਨਹੀਂ।
ਇੰਨੇ ਵਜੇ ਖੁੱਲ੍ਹੇਗਾ ਤੇ ਇੰਨੇ ਵਜੇ ਬੰਦ ਹੋਏਗਾ? ਸਿਰਫ ਕਹਿ ਦਿੰਦੇ ਆ ਰਾਤ ਨੂੰ ਗਿਆਰਾਂ ਵਜੇ ਬੰਦ ਹੋਏ। ਉਦੋਂ ਬੰਦ ਹੁੰਦਾ ਜਦੋਂ ਇਹ ਚੈੱਕ ਕਰਦੇ ਨੇ ਟਾਰਚਾਂ ਲਾ ਲਾ ਕੇ ਕਿ ਕੋਈ ਬੰਦਾ ਰਹਿ ਜਾਗਦਾ ਤਾਂ ਨਹੀਂ, ਉਦੋਂ ਠੇਕਾ ਬੰਦ ਕਰਦੇ ਆ।
ਹੂੰ।
ਔਰ ਸਵੇਰੇ ਉਦੋਂ ਠੇਕਾ ਖੁੱਲ੍ਹ ਜਾਂਦਾ ਜਦੋਂ ਕੋਈ ਜਾਗਿਆ ਵੀ ਨਹੀਂ ਹੁੰਦਾ ਅਜੇ। ਮੈਂ ਸਟੇਜਾਂ ਤੇ ਕਿਹਾ ਕਰਦਾ ਕਿ ਠੇਕਿਆਂ ਵਾਲਿਆਂ ਦੀ ਜਿਵੇਂ ਨਾ ਗੁਰਦੁਆਰਿਆਂ ਮੰਦਰਾਂ ਨਾਲ ਜਿੱਦ ਲੱਗੀ ਹੁੰਦੀ ਵੀ ਦੇਖਦੇ ਹਾਂ ਕੌਣ ਪਹਿਲਾਂ ਖੋਲ੍ਹਦਾ, ਐ ਸ਼ਿੰਗਾਰੇ ਪਏ ਨੇ, ਐ ਉੱਤੇ ਲੜੀਆਂ ਲਾ ਲਾ ਕੇ ਦੱਸਿਆ ਕਿ ਕੋਈ ਲੰਘ ਨਾ ਜਾਵੇ ਸੁੱਕਾ। ਸੋ ਸ਼ਰਾਬ, ਅਫੀਮ, ਭੁੱਕੀ, ਡੋਡੇ, ਅਫੀਮ, ਭੁੱਕੀ, ਡੋਡੇ ਜਿੱਥੋਂ ਤੱਕ ਇੱਕ ਬੜੀ ਹਵਾ ਚੱਲੀ ਹੈ ਕਿ ਸਾਡੀ ਖੇਤੀ ਹੋਣੀ ਚਾਹੀਦੀ ਹੈ।
ਜੀ।
ਇਹ ਧਰਤੀ ਹੈ ਨਾ, ਜਿਹੜੀ ਚੀਜ਼ ਧਰਤੀ ਚੋਂ ਪੈਦਾ ਹੁੰਦੀ ਹੈ, ਭਾਵੇਂ ਉਹ ਇੱਕੋ ਹੀ ਧਰਤੀ ਨੂੰ ਸਲੂਟ ਹੈ, ਗੁਰ ਮਾਤਾ ਗੁਰਪਿਤਾ ਮਾਤਾ ਧਰਤ ਮਹੱਤ।
ਮਹੱਤ।
ਇਹ ਧਰਤੀ ਹੈ ਜਿਹੜੀ ਜਿਹੜੀ ਇਹਦੇ ਚੋਂ ਚੀਜ਼ ਪੈਦਾ, ਉਸੇ ਧਰਤੀ ਚੋਂ ਮਿੱਠੇ ਮੇਵੇ ਪੈਦਾ ਹੁੰਦੇ ਆ, ਉਸੇ ਧਰਤੀ ਚੋਂ ਮਿੱਠੇ ਫਲ ਪੈਦਾ ਹੁੰਦੇ ਆ, ਉਸੇ ਧਰਤੀ ਚੋਂ ਕੌੜੀਆਂ ਮਿਰਚਾਂ ਪੈਦਾ ਹੁੰਦੀਆਂ ਨੇ।
ਹੂੰ। ਜੀ।
ਇਹ ਉਸੇ ਧਰਤੀ ਚੋਂ ਹੀ ਇਹ ਜੇ ਆਪਾਂ ਅਫੀਮ ਭੁੱਕੀ ਦੀ ਗੱਲ ਕਰਦੇ ਹਾਂ, ਜੇ ਮੇਰਾ ਖਿਆਲ ਹੈ ਵੀ ਜਿਹੜਾ ਕੁਛ ਧਰਤੀ ਚੋਂ ਪੈਦਾ ਹੁੰਦਾ ਨਾ, ਉਹ ਮਨੁੱਖ ਨੂੰ ਵਰਤਣ ਲਈ ਕਿਤੇ ਨਾ ਕਿਤੇ ਫਾਇਦੇਮੰਦ ਹੋਏਗਾ।
ਹੂੰ।
ਮੈਂ ਕੁਦਰਤ ਨੂੰ ਸਾਹਮਣੇ ਰੱਖ ਕੇ ਗੱਲ ਕਰ ਰਿਹਾ। ਇਸ ਕਰਕੇ ਅਫੀਮ, ਭੁੱਕੀ ਜਿਹੜੇ ਪੁਰਾਣੇ ਲੋਕ ਖਾਂਦੇ ਸੀ ਨਾ, ਉਹ ਕੰਮ ਕਰਦੇ ਸੀ ਖਾ ਕੇ ਔਰ ਉਹਨੂੰ ਦਵਾਈ ਦੇ ਤੌਰ ਤੇ ਵਰਤਦੇ ਸੀ ਜਾਂ ਕੰਮ ਲਈ ਵਰਤਦੇ ਸੀ।
ਜੀ।
ਇਹ ਗੱਲ ਕਹਿਣ 'ਚ ਵੀ ਮੈਨੂੰ ਕੋਈ ਹਿਚਕਚਾਹਟ ਨਹੀਂ ਕਿ ਅੱਜ ਲੋਕਾਂ ਦੇ ਘਰ ਟੁੱਟ ਰਹੇ ਨੇ ਇਸੇ ਚੱਕਰ 'ਚ, ਘਰ ਟੁੱਟ ਰਹੇ ਨੇ। ਪਹਿਲਾਂ ਜਿਹੜੇ ਖਾਂਦੇ ਸੀ ਉਹਨਾਂ ਦੇ ਘਰ ਵੀ ਬੱਝੇ ਰਹਿੰਦੇ ਸੀ। ਇਹ ਨੋਟ ਕਰਿਓ, ਮੈਂ ਗੱਲ ਗੂੜ੍ਹੀ ਕਹੀ ਹੈ, ਸਮਝਦਾਰ ਸਮਝ ਲੈਣਗੇ।
ਹੂੰ ਪਰ ਹੈ ਤਾਂ ਉਹ ਵੀ ਨਸ਼ਾ ਇੱਕ ਤਰ੍ਹਾਂ ਦਾ।
ਬਿਲਕੁਲ ਨਸ਼ਾ ਹੈ, ਪਰ ਤੁਹਾਨੂੰ ਇਹ ਪਤਾ ਹੈ ਹਰ ਮੈਡੀਸਨ 'ਚ ਅਫੀਮ ਪੈ ਰਹੀ ਹੈ, ਹਰ ਮੈਡੀਸਨ 'ਚ ਅੱਜ ਦੀ ਡੇਟ 'ਚ ਅਫੀਮ ਵੀ ਆ ਰਹੀ ਹੈ, ਚਿੱਟਾ, ਹੈਰੋਇਨ, ਕੋਕੀਨ, ਪਤਾ ਨਹੀਂ ਕੀ ਕੁਛ ਆ ਰਿਹਾ। ਪਰ ਮੈਨੂੰ ਇਹ ਕਹਿਣ 'ਚ ਵੀ ਕੋਈ ਝਿਜਕ ਨਹੀਂ, ਸਾਰਾ ਹੀ ਡੁਪਲੀਕੇਟ ਆਰਟੀਫਿਸ਼ਲ ਆ ਰਿਹਾ, ਜਿਹੜਾ ਮਨੁੱਖ ਲਈ ਬੜਾ ਘਾਤਕ ਹੈ, ਮਨੁੱਖ ਲਈ ਬੜਾ ਘਾਤਕ ਹੈ।
ਹੂੰ ਜੀ।
ਤੁਸੀਂ ਸਰਕਾਰਾਂ ਦੀ ਗੱਲ ਕੀਤੀ ਹੈ, ਸਰਕਾਰਾਂ ਜੇ ਚਾਹਣ ਸੱਚੀ ਯੁੱਧ ਨਸ਼ਿਆਂ ਵਿਰੁੱਧ ਹੈ ਤਾਂ ਮੇਰੀ ਇੱਕ ਅਪੀਲ ਹੈ, ਸਭ ਤੋਂ ਪਹਿਲਾਂ ਆਪਾਂ ਆਪਣਾ ਘਰ ਸੁਧਾਰੀਏ। ਸਾਡੇ ਮੁੱਖ ਮੰਤਰੀ, ਸਾਡੇ ਮੰਤਰੀ, ਸਾਡੇ ਐਮ ਐਲ ਏ, ਸਾਡੇ ਐਮ ਪੀ ਪਬਲਿਕ ਦੇ ਪਬਲਿਕ 'ਚ ਬੈਠ ਕੇ ਆਪਣਾ ਡੋਪ ਟੈਸਟ ਕਰਾਉਣ, ਪਬਲਿਕ 'ਚ ਬੈਠਣ ਵੀ ਅਸੀਂ ਬਿਲਕੁਲ ਇਹ ਚੀਜ਼ ਖਾਂਦੇ ਪੀਂਦੇ ਨਹੀਂ।
ਹੂੰ
ਉਸ ਤੋਂ ਬਾਅਦ ਸਾਡੇ ਅਫਸਰ ਕਿਵੇਂ ਨਹੀਂ ਬੰਦ ਹੁੰਦਾ?
ਤੁਹਾਨੂੰ ਕਦੇ
ਮੈਨੂੰ ਮੈਂ ਗੱਲ ਵੱਡੀ ਕਹਿਣ ਲੱਗਿਆ, ਮੇਰਾ ਖਿਆਲ ਹੋ ਸਕਦਾ ਕੋਈ ਇਹਦੇ ਤੇ ਵੀ ਐਕਸ਼ਨ ਵੀ ਹੋ ਜੇ। ਪੰਜਾਬ ਦੀ ਪੁਲਿਸ ਜਿੰਨੀ ਉਹਨਾਂ ਨੂੰ ਡਿਊਟੀ ਦਿੱਤੀ ਜਾਂਦੀ ਹੈ, ਕੋਈ ਟਾਈਮ ਹੀ ਨਹੀਂ ਯਾਰ ਉਹਨਾਂ ਦਾ, ਕੋਈ ਟਾਈਮ ਹੀ ਨਹੀਂ ਉਹਨਾਂ ਦਾ, ਕੋਈ ਡਿਊਟੀ ਟਾਈਮ ਹੀ ਨਹੀਂ।
ਹੂੰ ਚੌਵੀ ਚੌਵੀ ਘੰਟੇ ਦੀ ਡਿਊਟੀ ਹੈ।
ਚੌਵੀ ਘੰਟੇ ਦਾ ਮਤਲਬ ਇਹ ਕਿ ਬਾਰਾਂ ਮਹੀਨੇ ਤੀਹ ਦਿਨ ਚੌਵੀ ਘੰਟੇ ਉਹ ਡਿਊਟੀ ਤੇ ਹੀ ਹਾਜ਼ਰ ਨੇ। ਨੀਂਦਾਂ ਆਈਆਂ ਹੋਈਆਂ ਨੇ, ਕੋਈ ਉਹਨਾਂ ਨੂੰ ਕੱਪੜੇ ਧੋਣ ਦਾ, ਨਹਾਉਣ ਦਾ, ਤਿਆਰ ਹੋਣ ਤੱਕ ਦਾ ਟਾਈਮ ਨਹੀਂ ਦਿੱਤਾ ਜਾਂਦਾ। ਉਹ ਕੀ ਕਰਨਗੇ? ਉਹ ਨਸ਼ਾ ਕਰਨਗੇ। ਪੰਜਾਬ ਦੀ ਪੰਜਾਹ ਪਰਸੈਂਟ ਤੋਂ ਵੱਧ ਪੁਲਿਸ, ਮੈਂ ਦਾਅਵਾ ਕਰਦਾ, ਮੇਰਾ ਦਾਅਵਾ ਹੈ, ਡੋਪ ਟੈਸਟ ਕਰ ਲਓ, ਨਸ਼ੇੜੀ ਨਾ ਨਿਕਲੇ, ਮੈਂ ਗਲ ਘਟਾ ਦਿਆਂਗਾ ਆਪਣਾ। ਇਹਦੇ ਉੱਤੇ ਹੋਰ ਦੱਸੋ।
ਤੇ ਬਾਈ ਤੁਸੀਂ ਹਮੇਸ਼ਾ ਪੰਜਾਬ ਦੇ ਲਈ ਗਾਇਆ ਹੈ ਨਾ ਤੇ ਸੱਭਿਆਚਾਰ ਲਈ ਗਾਇਆ, ਹਾਲਾਂਕਿ ਸਰਕਾਰਾਂ ਦੇ ਵਿਰੁੱਧ ਬਹੁਤ ਵਾਰ ਗਾਇਆ, ਬਹੁਤ ਜ਼ਿਆਦਾ ਗਾਇਆ ਸਰਕਾਰਾਂ ਦੇ ਵਿਰੁੱਧ।
ਮੈਂ ਸਰਕਾਰਾਂ ਦੇ ਵਿਰੁੱਧ ਨਹੀਂ ਗਾਇਆ, ਮੈਂ ਜਿਹੜੇ ਸਰਕਾਰਾਂ ਗਲਤ ਕੁਛ ਸਟੈਪ ਚੁੱਕਦੀਆਂ ਨੇ ਉਹਨਾਂ ਦੇ ਵਿਰੁੱਧ ਹਰੇਕ ਲੇਖਕ ਦਾ, ਹਰੇਕ ਗਾਇਕ ਦਾ, ਹਰੇਕ ਗੀਤਕਾਰ ਦਾ ਉਹਦੇ ਤੇ ਇੱਕ ਤੰਜ ਕੱਸਣਾ ਬਣਦਾ, ਅਸੀਂ ਜਗਾਉਣਾ ਹੁੰਦਾ, ਸਾਡਾ ਡਿਊਟੀ ਹੈ।
ਕੰਮ ਕਰਦੀਆਂ ਉਹ। ਹੂੰ ਤੇ ਤੁਹਾਨੂੰ ਕਦੇ ਉਸ ਚੀਜ਼ ਦੇ ਵਾਸਤੇ ਕਿਸੇ ਤੋਂ ਵੱਲੋਂ ਆਇਆ ਕੋਈ ਥ੍ਰੈਟ ਜਾਂ ਕੁਛ ਐਦਾਂ ਦੀ ਗੱਲਬਾਤ?
ਨਹੀਂ, ਥ੍ਰੈਟ ਆਪਾਂ ਕਿਸੇ ਦੇ ਵਿਰੁੱਧ ਗੱਲ ਕਰਦੇ ਹੀ ਨਹੀਂ। ਸਰਕਾਰਾਂ ਨੂੰ ਜੋ ਕਰਨਾ ਚਾਹੀਦਾ, ਸਰਕਾਰਾਂ ਨੂੰ ਜਾਗਰੂਕ ਕਰਨਾ ਸਾਡੇ ਫਰਜ਼ ਨੇ, ਉਹ ਕਰਦੇ ਆ। ਜੇ ਸਰਕਾਰਾਂ ਹੀ ਥ੍ਰੈਟ ਕਰਨ ਲੱਗ ਗਈਆਂ ਤੇ ਫਿਰ ਤਾਂ ਰੱਬ ਹੀ ਰਾਖਾ ਹੈ।
ਜੀ।
ਅਜੇ ਤੱਕ ਕੋਈ ਕਿਸੇ ਨੇ ਨਹੀਂ, ਸੱਚ ਨੂੰ ਹਰ ਬੰਦੇ ਨੇ ਐਕਸੈਪਟ ਕੀਤਾ, ਕਰਨਾ ਚਾਹੀਦਾ।
ਹੂੰ
ਹਾਂ, ਮੈਂ ਫੇਰ ਦੁਬਾਰਾ ਕਹਿਣਾ, ਨਸ਼ਿਆਂ ਨੂੰ ਠੱਲ ਪਾਉਣ ਲਈ ਸਾਰਿਆਂ ਨੂੰ ਇਕਜੁੱਟ ਹੋਣਾ ਪਊਗਾ। ਸਾਰੀਆਂ ਸਿਆਸੀ ਪਾਰਟੀਆਂ ਇੱਕ ਦੂਜੇ ਤੇ ਬਲੇਮ ਨਾ ਕਰਨ, ਸਾਰੇ ਦੋਸ਼ੀ ਨੇ।
ਹਮਾਮ ਮੇ ਸਭ ਨੰਗੇ ਹੈ।
ਤੇ ਜਿਵੇਂ ਅੱਜ ਕੱਲ੍ਹ ਬਿਕਰਮਜੀਤ ਸਿੰਘ ਮਜੀਠੀਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਹੋਇਆ ਤੇ ਉਹਨਾਂ ਦੇ ਬਾਰੇ ਕਿਹਾ ਜਾ ਰਿਹਾ ਕਿ ਨਸ਼ੇ ਬਾਰੇ, ਮਤਲਬ ਕਿ ਨਸ਼ੇ ਦਾ ਧੰਦਾ ਕਰਦੇ ਸੀਗੇ, ਇਹ ਉਹ ਫਲਾਣਾ ਢਿਮਕਾ। ਹਾਲਾਂਕਿ ਉਹਨਾਂ ਦੀ ਜਿਹੜੀ ਪਾਰਟੀ ਆ ਉਹ ਕਹਿ ਰਹੀ ਹੈ ਕਿ ਨਹੀਂ, ਐਸਾ ਕੁਝ ਵੀ ਨਹੀਂ ਹੈਗਾ, ਐਨ ਡੀ ਪੀ ਐਸ ਦਾ ਪਰਚਾ ਜਿਹੜਾ ਸੀਗਾ ਜਾਂ ਕੇਸ ਸੀਗਾ ਉਹ ਸਾਰਾ ਰੱਦ ਕੀਤਾ ਹੋਇਆ, ਹਾਈ ਕੋਰਟ ਨੇ ਦਿੱਤਾ ਹੋਇਆ ਫੈਸਲਾ, ਤੇ ਧੱਕੇ ਨਾਲ ਕਰਵਾਇਆ ਜਾ ਰਿਹਾ।
ਦੇਖੋ, ਮੈਂ ਕਿਸੇ ਤੇ, ਕਿਸੇ ਵੀ ਲੀਡਰ ਤੇ ਪਰਸਨਲ ਕੋਈ ਅਟੈਕ ਕਰਨਾ ਮੇਰਾ ਹੱਕ ਨਹੀਂ, ਪਰ ਮੈਂ ਇਹ ਗੱਲ ਕਹਿਣ 'ਚ ਮੈਨੂੰ ਕੋਈ ਹਿਚਕਚਾਹਟ ਨਹੀਂ, ਭਾਵੇਂ ਉਹ ਬਿਕਰਮਜੀਤ ਸਿੰਘ ਮਜੀਠੀਆ ਹੋਵੇ, ਭਾਵੇਂ ਕੈਪਟਨ ਅਮਰਿੰਦਰ ਸਿੰਘ ਹੋਵੇ, ਭਾਵੇਂ ਸੁਖਬੀਰ ਸਿੰਘ ਬਾਦਲ ਹੋਵੇ, ਭਾਵੇਂ ਮੁੱਖ ਮੰਤਰੀ ਭਗਵੰਤ ਮਾਨ ਹੋਵੇ ਜਾਂ ਐਨੀ ਕੋਈ ਵੀ ਲੀਡਰ ਹੋਵੇ, ਜਿਹੜਾ ਬੰਦਾ ਸਾਡੀ ਆਉਣ ਵਾਲੀਆਂ ਨਸਲਾਂ ਨੂੰ, ਸਾਡੇ ਆਉਣ ਵਾਲੀ ਜਨਰੇਸ਼ਨ ਨੂੰ ਤਬਾਹ ਕਰਨਾ ਚਾਹੁੰਦਾ, ਜੇ ਉਹਦੇ ਤੇ ਕੁਝ ਵੀ ਸਾਬਤ ਹੁੰਦਾ ਉਹ ਬਖਸ਼ਿਆ ਨਹੀਂ ਜਾਣਾ ਚਾਹੀਦਾ।
ਹੂੰ
ਕੋਈ ਵੀ ਹੋਵੇ, ਇਹਨਾਂ ਚੋਂ ਕੋਈ ਵੀ ਇਹ ਕੰਮ ਕਰਦਾ। ਅੱਜ ਤੱਕ ਹੋਇਆ ਕੁਛ ਨਹੀਂ, ਸਰਕਾਰਾਂ ਇੱਕ ਦੂਜੇ ਤੇ ਬਲੇਮ ਕਰਕੇ ਅੰਦਰ ਕਰ ਦਿੰਦੀਆਂ, ਕਿਸੇ ਤੋਂ ਕੁਛ ਨਹੀਂ ਨਿਕਲਦਾ। ਕਿਸੇ ਨੇ ਅੱਜ ਤੱਕ ਸਾਰੇ ਬਾਹਰ ਘੁੰਮਦੇ ਫਿਰਦੇ ਆ। ਸਾਡੀ ਜਿਹੜੀ ਪਬਲਿਕ ਹੈ ਬਹੁਤ ਭੋਲੀ ਹੈ, ਉਹਨਾਂ ਨੂੰ ਬੇਵਕੂਫ ਬਣਾ ਕੇ ਤੇ ਇਹ ਕੁਛ ਕੀਤਾ ਜਾ ਰਿਹਾ। ਮੈਂ ਪਬਲਿਕ ਨੂੰ ਵੀ ਇੱਕ ਗੱਲ ਕਹੂੰਗਾ, ਆਪਣਾ ਈਮਾਨ, ਆਪਣੀ ਜ਼ਮੀਰ ਇਹਨੂੰ ਜਗਾਓ। ਤੁਸੀਂ ਇੱਕ ਇੱਕ ਬੋਤਲ ਪਿੱਛੇ ਆਪਣੀਆਂ ਵੋਟਾਂ ਪਾ ਦਿੰਦੇ ਹੋ, ਤੁਸੀਂ ਕੌਲੀ ਚੱਟ ਲੋਕ ਹੋ। ਮੈਂ ਇਹ ਗੱਲ ਵੱਡੀ ਕਹਿ ਰਿਹਾ, ਤੁਸੀਂ ਕੌਲੀ ਚੱਟ ਲੋਕ ਹੋ। ਤੁਸੀਂ ਇਹਨਾਂ ਲੋਕਾਂ ਨੂੰ ਜਿਤਾ ਕੇ ਬਾਅਦ 'ਚ ਤੁਸੀਂ ਹੱਥ ਮਲਦੇ ਹੋ, ਨਾਲੇ ਅੱਖਾਂ 'ਚ ਮੁੱਕੀਆਂ ਦੇ ਦੇ ਕੇ ਰੋਂਦੇ ਹੋ, ਤੇ ਫਿਰ ਇਹਨਾਂ ਨੂੰ ਕਹਿੰਦੇ ਹੋ ਅੱਜ ਉਹ ਫੜ ਲਿਆ, ਤਮਾਸ਼ੇ ਦੇਖਦੇ ਹੋ। ਸਭ ਕੁਝ ਪਬਲਿਕ ਦੇ ਹੱਥ ਹੈ। ਕਿਸੇ ਪਾਰਟੀ ਨੂੰ, ਹਰ ਪਾਰਟੀ ਨੂੰ ਨਗਲੈਕਟ ਕਰ ਦਿਓ। ਮੈਂ ਇੱਕੋ ਹੀ ਗੱਲ ਕਹਿੰਦਾ, ਸਿਰਫ ਬੰਦਾ ਚੁਣੋ, ਕਿਹੜਾ ਬੰਦਾ ਸਹੀ ਹੈ, ਪਾਰਟੀ ਦਾ ਕੋਈ ਮਤਲਬ ਨਹੀਂ। ਜੋ ਸਹੀ ਕਰ ਰਿਹਾ ਉਹਨੂੰ ਚੁਣੋ, ਉਹਨੂੰ ਵੋਟ ਪਾਓ। ਪਬਲਿਕ ਕੋਲ ਬਹੁਤ ਵੱਡਾ ਅਧਿਕਾਰ ਹੈ, ਪਬਲਿਕ ਕਰ ਸਕਦੀ ਹੈ ਸਭ ਕੁਝ।
ਜੀ। ਤੇ ਭਾਈ ਜੀ, ਤੁਸੀਂ ਬਹੁਤ ਸੋਹਣਾ ਲਿਖਦੇ ਵੀ ਹੋ, ਗਾਉਂਦੇ ਵੀ ਹੋ, ਤੇ ਮੈਂ ਚਾਹੁੰਦਾ ਵੀ ਹਾਂ ਤੇ ਲੋਕ ਵੀ ਚਾਹੁੰਦੇ ਹੋਣਗੇ ਕਿ ਨਸ਼ਿਆਂ ਦੇ ਉੱਤੇ ਕੁਛ ਨਾ ਕੁਛ ਗੱਲਬਾਤ ਜਿਹੜੀ ਲਿਖੀ ਹੋਈ ਹੋਵੇ, ਗਾਣਾ ਭਾਵੇਂ ਸ਼ੇਅਰ।
ਮੇਰੀ ਮਿੰਨਤ ਨਿਮਾਣੇ ਦੀ, ਮਾਵਾਂ ਦੇ ਹੀਰਿਓ, ਭੈਣਾਂ ਦੇ ਵੀਰਿਓ, ਜਵਾਨੀ ਗਲ ਜੂ ਮਿੱਟੀ ਵਿੱਚ ਰਲ ਜੂ ਏ ਨਸ਼ੇ ਤਿਆਗੋ। ਹੜ੍ਹ ਆ ਗਿਆ ਨਸ਼ਿਆਂ ਦਾ, ਸੁੱਤੇ ਨਾ ਰਹਿ ਜੋ, ਸਭ ਨੂੰ ਕਹਿ ਦਿਓ ਨੀਂਦ ਚੋਂ ਜਾਗੋ, ਨੀਂਦ ਚੋਂ ਜਾਗੋ, ਨੀਂਦ ਚੋਂ ਜਾਗੋ। ਅੱਜ ਸੋਚ ਭਗਤ ਸਿੰਘ ਦੀ, ਅੱਜ ਸੋਚ ਭਗਤ ਸਿੰਘ ਦੀ, ਮਾਰਦੀ ਧਾਹਾਂ ਖੜੀ ਵਿੱਚ ਰਾਹਾਂ, ਓਏ ਕਿੱਥੇ ਆਜ਼ਾਦੀ ਹੋਈ ਬਰਬਾਦੀ ਤੇ ਚੜ ਗਏ ਕਰਜ਼ੇ। ਸਭ ਬਚੋ ਸਿਆਸਤ ਤੋਂ, ਬਟੋਰਨ ਵੋਟਾਂ ਨਾਲ ਇਹ ਨੋਟਾਂ, ਗੱਦੀ ਤੇ ਜਦੋਂ ਬਹਿੰਦੇ ਸਾਰ ਨਹੀਂ ਲੈਂਦੇ ਇਹਨਾਂ ਦਾ ਢਿੱਡ ਭਰ ਜੇ। ਲੀਡਰ ਇੱਕ ਦੂਜੇ ਨੂੰ, ਲੀਡਰ ਇੱਕ ਦੂਜੇ ਨੂੰ ਨੇ ਸਾਰੇ ਭੰਡਦੇ, ਨਸ਼ੇ ਸਭ ਵੰਡਦੇ, ਇਹਨਾਂ ਨੂੰ ਰਾਹ ਪਾ ਦੋ, ਇਹਨਾਂ ਨੂੰ ਰਾਹ ਪਾ ਦੋ। ਮੇਰੀ ਮਿੰਨਤ ਨਿਮਾਣੇ ਦੀ, ਮਾਵਾਂ ਦੇ ਹੀਰਿਓ, ਭੈਣਾਂ ਦੇ ਵੀਰਿਓ, ਜਵਾਨੀ ਗਲ ਜੂ ਮਿੱਟੀ ਵਿੱਚ ਰਲ ਜੂ ਓਏ ਨਸ਼ੇ ਤਿਆਗੋ।
ਬਹੁਤ ਵਧੀਆ।